ਤੋਂ ਪੰਜਾਬ ਪਹੁੰਚੀ ਹੈ ਟ੍ਰੇਨ ਬਿਨਾਂ Driver ਦੇ, ਬਿਨਾਂ ਗਾਰਡ ਦੇ। ਅਠੱਤਰ ਕਿਲੋਮੀਟਰ ਦਾ ਸਫ਼ਰ ਇਸ ਮਾਲ ਗੱਡੀ ਨੇ ਤੈਅ ਕੀਤਾ ਹੈ। ਰੇਲਵੇ ਵਿਭਾਗ ਦੇ ਅਧਿਕਾਰੀਆਂ ਨੂੰ ਅੱਜ ਐਤਵਾਰ ਵਾਲੇ ਦਿਨ ਵੀ ਭਾਜੜਾਂ ਪੈ ਜਾਂਦੀਆਂ ਨੇ ਕਿ ਕਿਵੇਂ ਇਹ ਅਠੱਤਰ ਕਿਲੋਮੀਟਰ ਦਾ ਸਫ਼ਰ ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਤੈਅ ਕਰਕੇ ਮਾਲ ਗੱਡੀ ਪੰਜਾਬ ਪਹੁੰਚ ਜਾਂਦੀ ਹੈ। ਆਲੇ ਦੁਆਲੇ ਤਮਾਮ ਰੇਲਵੇ ਸਟੇਸ਼ਨਾਂ ਦੇ ਉੱਤੇ ਅਲਰਟ ਜਾਰੀ ਕਰ ਦਿੱਤਾ ਗਿਆ। ਮੌਕੇ ਤੇ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੇ ਜੋ ਹੈ ਦਿਮਾਗ ਦੀ ਵਰਤੋਂ ਕਰਦੇ ਹੋਏ ਐਨ ਮੌਕੇ ਦੇ ਉੱਤੇ ਇਸ ਮਾਲ ਗੱਡੀ ਨੂੰ ਰੋਕ ਲਿਆ, ਜਿਸ ਤੋਂ ਬਾਅਦ ਵੱਡਾ ਹਾਦਸਾ ਹੋਣ ਤੋਂ ਬਚਾ ਰਿਹਾ ਹੈ। ਜੰਮੂ ਤੋਂ ਰੋਲ ਡਾਊਨ ਹੋ ਕੇ ਇਹ ਟ੍ਰੇਨ ਚੱਲੀ ਸੀ, ਜਿਹੜੀ ਕਿ ਪੰਜਾਬ ਦੇ ਹੁਸ਼ਿਆਰਪੁਰ ਵਿਖੇ ਉੱਚੀ ਬੱਸੀ ਰੇਲਵੇ ਸਟੇਸ਼ਨ ਦੇ ਉੱਤੇ ਰੋਕੀ ਗਈ ਹੈ। ਹਾਲਾਂਕਿ ਕਿਸ ਤਰ੍ਹਾਂ ਰੋਕੀ ਗਈ ਹੈ, ਇਸ ਬਾਰੇ ਅਜੇ ਕੁਝ ਵੀ ਪਤਾ ਨਹੀਂ ਚੱਲ ਸਕਿਆ, ਪਰ ਬੇਹੱਦ ਵੱਡਾ ਹਾਦਸਾ ਵਾਪਰ ਜਾਣਾ ਸੀ ਜੇਕਰ ਰੇਲਵੇ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਇਸ ਮਾਲ ਗੱਡੀ ਨੂੰ ਰੋਕਿਆ ਨਾ ਗਿਆ ਹੁੰਦਾ। ਪਠਾਨਕੋਟ ਵਾਲੇ ਪਾਸਿਓਂ ਰੇਲਵੇ ਟਰੈਕ ਦੇ ਉੱਤੇ ਇਹ ਇੰਜਣ ਜਿਹੜਾ ਹੈ ਬਿਨਾਂ Driver ਦੇ ਲੁਧਿਆਣਾ ਵਾਲੇ ਪਾਸੇ ਆ ਰਿਹਾ ਸੀ। ਇਸ ਦੇ ਵਿੱਚ ਨਾ ਤਾਂ ਕੋਈ Driver ਤੇ ਨਾ ਹੀ ਕੋਈ ਗਾਰਡ। ਸੱਤਰ ਤੋਂ ਅੱਸੀ ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਇਹ ਇੰਜਣ ਜਿਹੜਾ ਦੌੜਦਾ ਹੋਇਆ ਅਠੱਤਰ ਕਿਲੋਮੀਟਰ ਦਾ ਸਫ਼ਰ ਕੁਝ ਹੀ ਸਮੇਂ ਦੇ ਵਿੱਚ ਤੈਅ ਕਰਕੇ ਪੰਜਾਬ ਪਹੁੰਚ ਗਿਆ। ਪੰਜਾਬ ਦੇ ਵਿੱਚ ਜਦੋਂ ਅੰਬਾਲਾ ਕ੍ਰਾਸ ਕਰਨ, ਮਾਫ ਕਰਨਾ, ਅੰਬਾਲਾ ਕ੍ਰਾਸ ਕਰਨ ਤੋਂ ਬਾਅਦ ਪੰਜਾਬ ਪਹੁੰਚਿਆ, ਹੁਸ਼ਿਆਰਪੁਰ ਦੇ ਨਜ਼ਦੀਕ ਇਸ ਮਾਲ ਗੱਡੀ ਨੂੰ ਰੋਕਿਆ ਗਿਆ, ਜਿਸ ਤੋਂ ਬਾਅਦ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੇ ਸਾਹ ਲਿਆ। ਆਖਿਰਕਾਰ ਇਸ ਦੇ ਵਿੱਚ ਗਲਤੀ ਕਿਸ ਦੀ ਹੈ, ਇਹ ਵੱਡਾ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ। ਪਰ ਇਹਤਿਆਤ ਦੇ ਤੌਰ ਦੇ ਉੱਤੇ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੂੰ ਜਦੋਂ ਬਿਨਾਂ Driver, ਬਿਨਾਂ ਗਾਰਡ ਮਾਲ ਗੱਡੀ ਟਰੈਕ ਤੇ ਭੱਜਦੀ ਹੋਈ ਵਿਖਾਈ ਦਿੰਦੀ ਹੈ, ਉਹਨਾਂ ਨੂੰ ਸੂਚਨਾ ਮਿਲਦੀ ਹੈ, ਤਾਂ ਉਹਨਾਂ ਦੇ ਵੱਲੋਂ ਸਾਵਧਾਨੀ ਦੇ ਤੌਰ ਦੇ ਉੱਤੇ ਜੋ ਹੈ ਤਮਾਮ ਪਟੜੀਆਂ ਨੂੰ ਖਾਲੀ ਕਰਵਾ ਦਿੱਤਾ ਜਾਂਦਾ ਹੈ। ਗਨੀਮਤ ਇਹ ਰਹੀ ਹੈ ਕਿ ਜੇਕਰ ਇਹ ਟ੍ਰੇਨ ਹੁਸ਼ਿਆਰਪੁਰ ਕ੍ਰਾਸ ਕਰਕੇ ਲੁਧਿਆਣਾ ਪਹੁੰਚ ਜਾਂਦੀ, ਲੁਧਿਆਣਾ ਦੇ ਵਿੱਚ ਇੱਕ ਵੱਡਾ ਰੇਲਵੇ ਸਟੇਸ਼ਨ ਹੈ ਤੇ ਉੱਥੇ ਵੱਡਾ ਹਾਦਸਾ ਵੀ ਵਾਪਰ ਸਕਦਾ ਸੀ। ਇਸ ਘਟਨਾਕ੍ਰਮ ਦੇ ਵਿੱਚ ਗਲਤੀ ਕਿਸ ਦੀ ਹੈ, ਉਸ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿ ਕਿਵੇਂ ਇਹ ਮਾਲ ਗੱਡੀ ਬਿਨਾਂ Driver ਦੇ, ਬਿਨਾਂ ਗਾਰਡ ਦੇ ਪਟੜੀ ਦੇ ਉੱਤੇ ਭੱਜਦੀ ਹੋਈ ਵਿਖਾਈ ਦਿੱਤੀ। ਅਠੱਤਰ ਕਿਲੋਮੀਟਰ ਦਾ ਇਸ ਨੇ ਸਫ਼ਰ ਤੈਅ ਕੀਤਾ ਹੈ, ਜੰਮੂ ਤੋਂ ਸਿੱਧਾ ਪੰਜਾਬ ਪਹੁੰਚ ਜਾਂਦੀ ਹੈ। ਜੇਕਰ Driver ਦੀ ਗਲਤੀ ਹੈ, Driver ਮੌਜੂਦ ਨਹੀਂ ਸੀ, ਤਾਂ ਮਾਲ ਗੱਡੀ ਦੇ ਵਿੱਚ ਜੋ ਹੈ ਗਾਰਡ ਦਾ ਮੌਜੂਦ ਹੋਣਾ ਬੇਹੱਦ ਲਾਜ਼ਮੀ ਹੋ ਜਾਂਦਾ ਹੈ। ਪਰ ਇਸ ਘਟਨਾਕ੍ਰਮ ਦੇ ਵਿੱਚ ਨਾ ਤਾਂ Driver ਤੇ ਨਾ ਹੀ ਗਾਰਡ, ਤੇ ਗੱਡੀ ਸੱਤਰ ਤੋਂ ਅੱਸੀ ਦੀ ਸਪੀਡ ਦੇ ਉੱਤੇ ਦੌੜਦੀ ਹੋਈ ਵਿਖਾਈ ਦਿੱਤੀ ਹੈ। ਤਸਵੀਰਾਂ ਤੁਹਾਨੂੰ ਉਸ ਮਾਲ ਗੱਡੀ ਦੀਆਂ ਦਿਖਾ ਰਹੇ ਹਾਂ, ਜਿਹੜੀ ਕਿ ਜੰਮੂ ਤੋਂ ਪੰਜਾਬ ਬਿਨਾਂ Driver ਦੇ, ਬਿਨਾਂ ਗਾਰਡ ਦੇ ਪਹੁੰਚ ਜਾਂਦੀ ਹੈ। ਹੁਸ਼ਿਆਰਪੁਰ ਦੇ ਉੱਚੀ ਬੱਸੀ ਦੇ ਨਜ਼ਦੀਕ ਇਸ ਨੂੰ ਰੋਕਿਆ ਜਾਂਦਾ ਹੈ। ਕਿਵੇਂ ਰੋਕਿਆ ਗਿਆ, ਇਸ ਦਾ ਅਜੇ ਤੱਕ ਕੁਝ ਵੀ ਪਤਾ ਨਹੀਂ ਚੱਲ ਸਕਿਆ। ਥੋੜੀ ਦੇਰ ਦੇ ਵਿੱਚ ਰੇਲਵੇ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ ਜੋ ਹੈ ਅਧਿਕਾਰਿਕ ਤੌਰ ਤੇ ਜਾਣਕਾਰੀ ਸਾਰੀ ਸਾਂਝੀ ਕੀਤੀ ਜਾਏਗੀ ਕਿ ਕਿਵੇਂ ਇਸ ਮਾਲ ਗੱਡੀ ਨੂੰ ਕਾਮਯਾਬੀ ਹਾਸਲ ਕੀਤੀ ਹੈ ਰੋਕਣ ਦੇ ਵਿੱਚ ਰੇਲਵੇ ਵਿਭਾਗ ਦੇ ਅਧਿਕਾਰੀਆਂ ਦੇ ਵੱਲੋਂ।